ਤੇ ਅਨੰਦਪੁਰ ਸਾਹਿਬ ਤੋਂ ਲਗਭਗ 10 ਕੁ ਕਿਲੋਮੀਟਰ ਦੂਰ ਤਾਰਾਗੜ੍ਹ ਵਾਲਾ ਕਿਲ੍ਹਾ ਚਾਹੇ ਆਪਾਂ ਵੇਖ ਆਏ ਆ ਪਹਿਲਾਂ, ਤੇ ਉੱਧਰ ਵੀ ਭਿਖਤਸਰ ਸਾਹਿਬ ਵੀ ਜਾ ਆਏ ਆ, ਪਰ ਉਹ ਤੋਂ ਪਹਿਲਾਂ ਹੀ ਅਸੀਂ ਮੁੜਦੇ ਆ। ਰਾਹ 'ਚ ਥੋੜ੍ਹੀ ਜਿਹੀ ਸੜਕ ਲੈਫਟ ਨੂੰ ਮੁੜ ਕੇ ਥੋੜ੍ਹਾ ਜਿਹਾ ਨੇੜੇ ਹੀ ਆ, ਅਨੰਦਪੁਰ ਤੋਂ 10 ਕੁ ਕਿਲੋਮੀਟਰ ਤੇ ਭਾਈ ਘਨਈਆ ਜੀ ਦਾ ਗੁਰਦੁਆਰਾ ਸਾਹਿਬ ਆ। ਇਹਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ, ਅੰਦਰ ਜਾ ਕੇ ਫਿਰ ਇਤਿਹਾਸ ਵੀ ਦੱਸਦੇ ਆ ਵੀ ਕੀ, ਤੇ ਇਸ ਤੋਂ ਬਾਅਦ ਜਾਵਾਂਗੇ ਨੈਣਾ ਦੇਵੀ ਆਪਾਂ। ਗੁਰਦੁਆਰਾ ਸਾਹਿਬ ਭਾਈ ਘਨਈਆ ਜੀ ਦਾ ਬਿਲਕੁਲ ਪਹਾੜੀ ਏਰੀਏ ਦੇ ਵਿੱਚ ਆ। ਦਰਸ਼ਨ ਕਰੋ, ਬਹੁਤ ਸੋਹਣਾ ਸਥਾਨ ਆ ਜਿਹੜਾ ਬਣਿਆ ਹੋਇਆ। ਅੰਦਰੋਂ ਦਰਸ਼ਨ ਕਰਵਾਉਂਦੇ ਤੁਹਾਨੂੰ, ਇੱਧਰੋਂ ਵੀ ਦਰਸ਼ਨ ਕਰ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਵਧੀਆ। ਜ਼ਰੂਰ ਵਿਜ਼ਿਟ ਕਰਿਆ ਕਰੋ ਜਦੋਂ ਅਨੰਦਪੁਰ ਸਾਹਿਬ ਆਉਂਦੇ ਆ ਤਾਂ ਲਗਭਗ 10 ਕੁ ਕਿਲੋਮੀਟਰ ਦੂਰ ਇਸ ਜਗ੍ਹਾ ਤੇ ਵੀ ਜ਼ਰੂਰ ਨਤਮਸਤਕ ਹੋ ਕੇ ਜਾਇਆ ਕਰੋ। ਗੁਰਦੁਆਰਾ ਸਾਹਿਬ 'ਚ ਅੰਦਰ ਨਤਮਸਤਕ ਹੋਣ ਤੋਂ ਬਾਅਦ ਤੁਹਾਨੂੰ ਮੈਂ ਗੁਰਦੁਆਰਾ ਸਾਹਿਬ ਦੇ ਅੰਦਰ ਦਿਖਾਤਾ ਗੁਰੂ ਭਾਈ ਸਾਹਿਬ ਦਾ, ਭਾਈ ਘਨਈਆ ਜੀ ਦਾ ਡੋਲ ਤੇ ਉਹਨਾਂ ਦੀ ਮਸ਼ਕ, ਜਿਹਦੇ ਨਾਲ ਉਹ ਦੁਸ਼ਮਣ ਨੂੰ ਵੀ ਪਾਣੀ ਪਿਆਇਆ ਕਰਦੇ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਰਹਿਮਤਾਂ ਉਹਨਾਂ ਤੇ ਬਹੁਤ ਜ਼ਿਆਦਾ ਸੀ ਭਾਈ ਸਾਹਿਬ ਤੇ। ਤੇ ਹੁਣ ਮੈਂ ਤੁਹਾਨੂੰ ਇਹ ਖੂਹ ਵੀ ਦਿਖਾਤਾ, ਖੂਹ ਕਾਫੀ ਡੂੰਘਾ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਹੋਰ, ਕਿੰਨਾ ਵਧੀਆ ਦੇਖੋ ਬਣਿਆ ਹੋਇਆ, ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ। ਇੱਧਰ ਇਹ ਬਾਉਲੀ ਹੈ ਭਾਈ ਸਾਹਿਬ? ਇਹ ਬਾਉਲੀ ਬਣੀ ਹੋਈ ਆ, ਇੱਥੋਂ ਜਲ ਛਕਦੀ ਹੈ ਸੰਗਤ। ਤੇ ਇੱਥੇ ਵੀ ਜ਼ਰੂਰ ਹੋ ਕੇ ਜਾਇਆ ਕਰੋ ਤੇ ਮੱਥਾ ਟੇਕ ਕੇ ਜਾਇਆ ਕਰੋ ਇੱਥੇ ਵੀ। ਹੁਣ ਸਭ ਤੋਂ ਪਹਿਲਾਂ ਤੁਹਾਨੂੰ ਦਰਬਾਰ ਦੇ ਅੰਦਰ ਦਰਸ਼ਨ ਕਰਾਏ ਆ। ਦਰਸ਼ਨ ਕਰਵਾਉਣ, ਦਰਬਾਰ ਦੇ ਅੰਦਰ ਅਸੀਂ ਤੁਹਾਨੂੰ ਇੱਕ ਭਾਈ ਘਨਈਆ ਜੀ ਦਾ ਡੋਲ ਤੇ ਨਾਲ ਉਹਨਾਂ ਦੀ ਮਸ਼ਕ, ਜਿਹਦੇ ਨਾਲ ਉਹ ਦੁਸ਼ਮਣ ਨੂੰ ਪਾਣੀ ਪਿਆਇਆ ਕਰਦੇ ਸੀ, ਤੇ ਉਹ ਦਰਸ਼ਨ ਕਰਵਾਉਣ ਤੋਂ ਬਾਅਦ ਆਪਾਂ ਤੁਹਾਨੂੰ ਇੱਕ ਖੂਹ ਦੇ ਵੀ ਦਰਸ਼ਨ ਕਰਵਾਤੇ ਆ ਤੇ ਨਾਲ ਇਹ ਬਾਉਲੀ ਦੇ ਵੀ ਦਰਸ਼ਨ ਕਰਵਾਤੇ ਆ। ਇੱਥੇ ਫਿਰ ਸੰਗਤ ਆਉਂਦੀ ਆ, ਜਿਹੜੀ ਸੰਗਤ ਨੂੰ ਪਤਾ ਹੈ ਉਹ ਇੱਥੇ ਫਿਰ ਪੈਸੇ ਵੀ ਸੁੱਟਦੀ ਆ, ਕਿਉਂਕਿ ਇਹ ਜਿਹੜਾ ਜਲ ਆ ਇਹ ਬੜਾ ਪਵਿੱਤਰ ਆ ਤੇ ਹਰ ਇੱਕ ਜਿਹੜੀ ਸੰਗਤ ਆਉਂਦੀ ਆ ਉਹ ਪੀਂਦੀ ਆ। ਜਿਨ੍ਹਾਂ ਨੂੰ ਜ਼ਿਆਦਾਤਰ ਲੋਕਾਂ ਨੂੰ, ਸੰਗਤ ਨੂੰ ਪਤਾ ਨਹੀਂ, ਅਨੰਦਪੁਰ ਸਾਹਿਬ ਤੋਂ ਹੋ ਕੇ ਮੁੜ ਜਾਂਦੇ ਆ। ਇਹ ਲਗਭਗ 10 ਕੁ ਕਿਲੋਮੀਟਰ ਦੂਰ ਪੈਂਦਾ ਹੈ ਤੇ ਇੱਥੇ ਤੁਹਾਨੂੰ ਉਹ ਜ਼ਰੂਰ ਆਉਣਾ ਚਾਹੀਦਾ ਹੈ ਤੇ ਇੱਥੇ ਅੰਦਰ ਦਰਸ਼ਨ ਕਰੋ। ਇੱਥੇ ਭਾਈ ਸਾਹਿਬ ਜੀ ਤਪ ਕਰਦੇ ਰਹੇ ਆ, ਭਾਈ ਘਨਈਆ ਜੀ। ਤੇ ਅੰਦਰ ਤੁਹਾਨੂੰ ਫੋਟੋ ਦਿਖ ਰਹੀ ਹੋਊਗੀ ਕਿ ਭਾਈ ਘਨਈਆ ਜੀ ਐਵੇਂ ਦਿਖ ਰਹੇ ਆ ਵੀ ਜਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਲ ਛਕਾ ਰਹੇ ਆ, ਪਾਣੀ ਪਿਆ ਰਹੇ ਆ। ਤੇ ਇਹ ਤਾਂ ਬਣਾਈ ਗਈ ਸੀ, ਇਹ ਤਾਂ ਸੀ ਕਿਉਂਕਿ ਭਾਈ ਘਨਈਆ ਜੀ ਨੂੰ ਜਦੋਂ ਦੁਸ਼ਮਣ ਨੂੰ ਪਾਣੀ ਪਿਆਉਂਦੇ ਸੀ ਤਾਂ ਸਿੰਘ ਗੁਰੂ ਸਾਹਿਬ ਨੂੰ ਜਾ ਕੇ ਕਹਿਣ ਲੱਗੇ ਕਿ ਗੁਰੂ ਜੀ, ਵੀ ਅਸੀਂ ਇੰਨੀ ਔਖੀ ਤਰ੍ਹਾਂ ਲੜਦੇ ਹਾਂ ਦੁਸ਼ਮਣ ਨਾਲ, ਦੁਸ਼ਮਣ ਦਾ ਅਸੀਂ ਨਾਸ ਕਰਦੇ ਹਾਂ। ਤਾਂ ਜਦੋਂ ਸਿੰਘਾਂ ਨੇ ਗੁਰੂ ਸਾਹਿਬ ਨੂੰ ਸ਼ਿਕਾਇਤ ਕੀਤੀ ਤਾਂ ਗੁਰੂ ਸਾਹਿਬ ਤਾਂ ਖੁਦ ਜਾਣੀ ਜਾਣ ਸੀ, ਗੁਰੂ ਸਾਹਿਬ ਨੂੰ ਤਾਂ ਖੁਦ ਪਤਾ ਸੀ ਸਾਰਾ ਕੁਝ, ਪਰ ਉਹਨਾਂ ਨੇ ਜਿਹੜਾ ਸਿੰਘਾਂ ਦਾ ਜਿਹੜਾ ਸ਼ੰਕਾ ਸੀ ਜਾਂ ਦੂਰ ਕਰਨਾ ਸੀ, ਕਿਉਂਕਿ ਗੁਰੂ ਸਾਹਿਬ ਇਦਾਂ ਕਹਿ ਦਿੰਦੇ ਵੀ ਕੋਈ ਗੱਲ ਨਹੀਂ, ਛਕਾ ਲੈਣ ਦਿਓ, ਤਾਂ ਫਿਰ ਸਿੰਘਾਂ ਨੂੰ ਵੀ ਇਸ ਗੱਲ ਤੇ ਡਾਊਟ ਰਹਿੰਦਾ। ਤਾਂ ਗੁਰੂ ਸਾਹਿਬ ਨੇ ਕਿਹਾ, ਅੱਛਾ ਜੀ, ਕੋਈ ਗੱਲ ਨਹੀਂ, ਤੁਸੀਂ ਭਾਈ ਘਨਈਆ ਜੀ ਨੂੰ ਇੱਥੇ ਬੁਲਾ ਲਓ। ਤਾਂ ਜਦੋਂ ਭਾਈ ਘਨਈਆ ਜੀ ਨੂੰ ਉੱਥੇ ਬੁਲਾਇਆ ਗਿਆ ਤਾਂ ਭਾਈ ਘਨਈਆ ਜੀ ਨੂੰ ਪੁੱਛਿਆ ਗੁਰੂ ਸਾਹਿਬ ਨੇ, ਸਿਰਫ ਸਿੰਘਾਂ ਦਾ ਸ਼ੰਕਾ ਦੂਰ ਕਰਨ ਵਾਸਤੇ ਉਹਨਾਂ ਨੇ ਕਿਹਾ ਵੀ ਹਾਂ ਵੀ ਭਾਈ ਘਨਈਆ ਜੀ, ਤੁਸੀਂ ਦੁਸ਼ਮਣ ਨੂੰ ਪਾਣੀ ਪਿਆਉਂਦੇ ਹੋ, ਕਿਉਂ ਪਿਆਉਂਦੇ ਹੋ? ਤਾਂ ਭਾਈ ਘਨਈਆ ਜੀ ਕਹਿੰਦੇ ਵੀ ਮਹਾਰਾਜ ਜੀ, ਵੀ ਮੈਨੂੰ ਹਰ ਇੱਕ ਦੇ ਅੰਦਰ, ਹਰ ਇੱਕ ਦੇ ਵਿੱਚ ਸਿਰਫ ਤੁਹਾਡਾ ਹੀ ਰੂਪ ਦਿਖਾਈ ਦਿੰਦਾ ਹੈ, ਇਸ ਕਰਕੇ ਮੈਂ ਉਹਨਾਂ ਨੂੰ ਪਾਣੀ ਪਿਆਉਂਦਾ ਹੈ। ਤੇ ਗੁਰੂ ਸਾਹਿਬ ਨੇ ਫਿਰ ਸਿੰਘਾਂ ਨੂੰ ਕਿਹਾ ਵੀ ਇਹਨਾਂ ਦੀ ਬਿਰਤੀ ਬਹੁਤ ਉੱਚੀ ਸੁੱਚੀ ਤੇ ਬਹੁਤ ਉੱਚੀ ਹੋ ਚੁੱਕੀ ਹੈ, ਇਸ ਕਰਕੇ ਇਹ ਹੁਣ ਭਾਈ ਸਾਹਿਬ ਨੂੰ ਕਿਹਾ ਵੀ ਤੁਸੀਂ ਇਕੱਲਾ ਪਾਣੀ ਨਾ, ਜਲ ਨਾ ਛਕਾਇਆ ਕਰੋ, ਤੇ ਮਲਮ ਪੱਟੀ ਵੀ ਗੁਰੂ ਸਾਹਿਬ ਨੇ ਦਿੱਤੀ ਵੀ ਹੁਣ ਤੁਸੀਂ ਦੁਸ਼ਮਣ ਨੂੰ ਮਲਮ ਪੱਟੀ ਵੀ ਕਰਿਆ ਕਰੋ। ਤਾਂ ਇਸ ਕਰਕੇ ਭਾਈ ਸਾਹਿਬ ਦੀ ਇੰਨੀ ਉੱਚੀ ਸੁੱਚੀ ਬਿਰਤੀ ਸੀ, ਤਾਂ ਇਸ ਕਰਕੇ ਸਾਨੂੰ ਇਸ ਅਸਥਾਨ ਤੇ ਆ ਕੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ। ਅਨੰਦਪੁਰ ਸਾਹਿਬ ਤੋਂ ਕੋਈ ਬਹੁਤਾ ਦੂਰ ਨਹੀਂ ਆ, ਪਹਾੜੀ ਏਰੀਏ ਦੇ ਵਿੱਚ ਆ। ਨੈਣਾ ਦੇਵੀ ਵਾਲੀ ਰਸਤੇ ਤੇ ਜਦੋਂ ਜਾਂਦੇ ਹਾਂ ਆਪਾਂ, ਤੁਸੀਂ ਜਾਂਦੇ ਹੋਵੋਗੇ ਨੈਣਾ ਦੇਵੀ ਨੂੰ, ਤਾਂ ਰਸਤੇ ਦੇ ਵਿੱਚ ਭਾਈ ਘਨਈਆ ਜੀ ਦਾ ਇਹ ਸਥਾਨ ਆ, ਤਾਂ ਇਸ ਕਰਕੇ ਇੱਥੇ ਜ਼ਰੂਰ ਵਿਜ਼ਿਟ ਕਰਿਆ ਕਰੋ।